ਸਾਈਬਰ ਸੈੱਲ ਦਾ ਥਾਣੇਦਾਨ ਤੋਂ ਘਟਨ ਕੀਤੇ ਕਿੰਨਾ ਫਾਇਦਾ ਹੋਏਗਾ ਔਰ ਕਿਸ ਤਰ੍ਹਾਂ ਇੱਥੇ ਕੰਮ ਕਰ ਹੋਏਗਾ। ਇਹ ਇੱਕ ਪੰਜਾਬ ਸਰਕਾਰ ਦੀ ਇੱਕ ਹੋਰ ਨਵੀਂ ਸ਼ੁਰੂਆਤ ਹੈ ਕਿ ਹਰੇਕ ਡਿਸਟ੍ਰਿਕਟ ਦੇ ਵਿੱਚ ਇੱਕ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਸ਼ੁਰੂ ਕੀਤਾ ਤਾਂ ਕਿ ਲੋਕਾਂ ਨੂੰ ਤਕਲੀਫ ਨਾ ਹੋਵੇ। ਅੱਗੇ ਸਕੈਟਰਡ ਕੰਮ ਹੁੰਦਾ ਸੀ ਹੁਣ ਇੱਥੇ ਸਾਰੇ ਇਕੱਠੇ ਹੈਗੇ ਐਡਵਾਂਸ ਇਕੁਪਮੈਂਟ ਅਲੋਂਗ ði ਲੇਟੈਸਟ ਸੌਫਟਵੇਅਰ। ਕੁਨੈਚੁਰਲਾਈਜ਼ ਦਾ ਪਬਲਿਕ ਨੂੰ ਬਹੁਤ ਫਾਇਦਾ ਹੋਏਗਾ ਤੇ ਅਸੀਂ ਰਿਕਵੈਸਟ ਕਰਦੇ ਹਾਂ ਤੁਹਾਡੇ ਥਰੂ ਸਾਰੀ ਪਬਲਿਕ ਨੂੰ ਕਿਸੇ ਨਾਲ ਵੀ ਅਗਰ ਕੋਈ ਧੋਖਾਧੜੀ ਹੁੰਦੀ ਹੈ ਕੋਈ ਸਾਈਬਰ ਕ੍ਰਾਈਮ ਦਾ ਸਿੱਧੇ ਸਥਾਨੀ ਰਿਪੋਰਟ ਕਰਨ ਨਵੇਂ ਇੰਸਪੈਕਟਰ ਸਾਹਿਬ ਲਗਾਏ ਨੇ ਐਸਐਚਓ ਡਿਪਟੀ ਸਾਹਿਬ ਸੁਪਰਵਾਈਜ਼ ਕਰਨਗੇ ਐਸਪੀ ਸਾਹਿਬ ਸੁਪਰਵਾਈਜ਼ ਕਰਨਗੇ ਐਸਐਸਪੀ ਸਾਹਿਬ ਆਪ ਸੁਪਰਵਾਈਜ਼ ਕਰ ਦੇਣਗੇ ਤੇ ਅਸੀਂ ਆਸ ਕਰਦੇ ਹਾਂ ਕਿ ਲੋਕ ਕੋਆਪਰੇਟ ਕਰਨਗੇ ਇੱਕ ਵਨ ਸਟਾਪ ਸ਼ਾਪ ਹੋਏਗੀ ਜਿੱਥੇ ਸਾਰੇ ਡਿਸਟ੍ਰਿਕਟ ਦੇ ਜਿਹੜੇ ਅਗਰੀਵਡ ਬੰਦੇ ਨੇ ਉਹਨਾਂ ਨੂੰ ਪਰਲਿਖ ਮਿਲ ਜਾਏਗਾ ਸਰ ਸਾਈਬਰ ਕ੍ਰਾਈਮ ਕਿੰਨਾ ਵੱਧ ਗਿਆ ਪਹਿਲਾਂ ਦੇ ਮੁਕਾਬਲੇ ਪਹਿਲਾਂ ਬਹੁਤ ਕੱਟ ਕ੍ਰਾਈਮ ਹੁੰਦਾ ਸੀ ਹੁਣ ਹਰੇਕ ਕ੍ਰਾਈਮ ਦੇ ਵਿੱਚ ਸਾਈਬਰ ਇਨਵੋਲਵਰ ਹੈ ਇਸ ਤਰ੍ਹਾਂ ਨਾਲ ਜੀ ਤੁਹਾਡੀ ਜਿੰਨੀ ਸਾਰੀ ਬੈਂਕਿੰਗ ਹੈ ਜਿੰਨੀਆਂ ट्रांजੈਕਸ਼ਨਸ ਹੈਗੀਆਂ ਆਪਾਂ ਡਿਜੀਟਲ ਇੰਡੀਆ ਬਣਾ ਰਹੇ ਆ ਉਹ ਸਾਰੀਆਂ ਤੇ ਮੋਬਾਈਲ ਤੇ ਆ ਗਈਆਂ ਜਾਂ ਕੰਪਿਊਟਰ ਤੇ ਆ ਗਈਆਂ ਸੋ ਇਸ ਕਰਕੇ ਵਾਈਟ ਕਾਲਰ ਜਿਹੜਾ ਕ੍ਰਾਈਮ ਹੈ ਉਹ ਨੇਚਰਲੀ ਵਧੇਗਾ ਰੇਟ ਇਹਦਾ ਜਿਹੜਾ ਹਰ ਇੱਕ ਸਾਲ ਵਧਣ ਦਾ ਮੇਰੇ ਖਿਆਲ 25 ਤੋਂ 30% ਹੈ ਤਾਂ ਇਸੇ ਤਰ੍ਹਾਂ ਨੇਚਰਲ ਜਿੱਦਾਂ ਜਿੱਦਾਂ ਡਿਜੀਟਲ ਇੰਡੀਆ ਬਣਦਾ ਜਾਏਗਾ ਉਸੇ ਉਸ ਤਰ੍ਹਾਂ ਕ੍ਰਾਈਮ ਵੀ ਵਧਦਾ ਜਾਏਗਾ ਸਰ ਜਿਸ ਤਰ੍ਹਾਂ ਸਾਈਬਰ ਜਿਹੜਾ ਕ੍ਰਾਈਮ ਐ ਐਡਵਾਂਸ ਹੋ ਗਿਆ ਜੀ ਤਾਂ ਕੀ ਸਾਡੇ ਕੋਲੇ ਉਹ ਜੀ ਟੈਕਨੀਕ ਵੀ ਐਡਵਾਂਸ ਆ ਗਈ ਬਿਲਕੁਲ ਹੈ ਜੀ ਸਾਡੇ ਕੋਲ ਬਹੁਤ ਤਕੜੇ ਸੌਫਟਵੇਅਰ ਨੇ ਇੱਕ ਇੱਕ ਡੇਡਰ ਕਰੋੜ ਦੀ ਇੱਕ ਇੱਕ ਮਸ਼ੀਨਰੀ ਹੈ ਜਿਹੜੀ ਇਮੀਡੀਏਟਲੀ ਟਰੈਕ ਕਰ ਦਿੰਦੀ ਹੈ ਕਿੱਥੇ ਐਂਡ ਯੂ ਹੈਵ ਸੀਨ ਕਿ ਜਦੋਂ ਵੀ ਕਿਤੇ ਇਹੋ ਜਿਹੀ ਠੱਗੀ ਹੁੰਦੀ ਆ ਅਸੀਂ ਹੁਣ ਇਸ ਪੋਜੀਸ਼ਨ 'ਚ ਹੈ ਕਿ ਉਹ ਪੈਸੇ ਬਲੌਕ ਕਰ ਸਕਦੇ ਆ ਅਗੋਂ ਕਿਸੇ ਹੋਰ ਕਾਉਂਟਸ ਪਾ ਕੇ ਉਹਨਾਂ ਨੂੰ ਮਿਸਯੂਟਿਲਾਈਜ਼ ਨਹੀਂ ਕਰ ਸਕਦਾ ਉਹ ਉਹਨੂੰ ਐਕਸੈਪਟ ਵੀ ਕਰ ਸਕਦੇ ਆ ਪਰ ਲੱਗਦਾ ਨਹੀਂ ਕਿ ਇਹ थाना ਸ਼ਹਿਰ ਦੇ ਅੰਦਰ ਹੁੰਦਾ ਤਾਂ ਲੋਕਾਂ ਥੋੜਾ ਸੌਖਾ ਹੁੰਦਾ ਸੀ ਆਊਟਰ ਬਹੁਤ ਜ਼ਿਆਦਾ ਆ ਗਿਆ ਅੰਦਰ ਕੋਈ ਸੈਟਿੰਗ ਹੁੰਦੀ ਆ ਪੁੱਤ ਆ ਉਹਦਾ ਇਸ ਤਰ੍ਹਾਂ ਨਾ ਕਿ ਅਕਮੋਡੇਸ਼ਨ ਤੇ ਡਿਪੈਂਡ ਕਰਦਾ ਸਾਡੇ ਕੋਲ ਅੰਦਰ ਜ਼ਿਆਦਾ ਅਕਮੋਡੇਸ਼ਨ ਨਹੀਂ ਸੀ ਇੱਥੇ ਕਾਫੀ ਨਵੀਂ ਬਿਲਡਿੰਗ ਬਣੀ ਹੋਈ ਹੈ ਔਰ ਸਪੇਸ ਇੱਥੇ ਕਾਫੀ ਹੈਗਾ ਤੇ ਲੋਕਾਂ ਨੂੰ ਖਜਲ ਖਰਾਬੀ ਤੋਂ ਹਰੇਕ ਪੁਲਿਸ ਸਟੇਸ਼ਨ ਤੋਂ ਧੱਕੇ ਖਾਣ ਵਾਲੇ ਚੰਗਾ ਹੈ ਕਿ ਇੱਕੋ ਜਗ੍ਹਾ ਵਨ ਸਟਾਪ ਸ਼ਾਪ ਹੈ ਇੱਥੇ ਸੈਟ੍ਰਲਾਈਜ਼ਡ ਹੈਗਾ ਸਾਰਿਆਂ ਨੂੰ ਅਗਲੀ ਫਿਲਡਿਆ ਪਰ ਵੀ ਸਾਰੇ ਲੋਕਾਂ ਨੂੰ ਫਿਰ ਕੋਸ਼ਿਸ਼ ਕਰਾਂਗੇ ਕਿ ਸ਼ਹਿਰ ਦੇ ਨੇੜੇ ਨਵਾਂ ਠਾਣਾ ਬਣਾਈਏ ਤੇ ਉੱਥੇ ਨੂੰ ਲੈ ਕੇ ਜਾਈਏ ਤਾਂ ਕਿ ਕਿਉਂਕਿ ਜਿਹੜਾ ਸਾਈਬਰ ਕਾਮ ਹੈ ਕੱਲਾ ਸ਼ਹਿਰ ਤੇ ਹੁੰਦਾ ਨਹੀਂ ਹੈਗਾ ਪਿੰਡਾਂ 'ਚ ਵੀ ਤਾਂ ਹੁੰਦਾ ਸਰ ਸਾਈਬਰ ਕ ਪੁਲਿਸ ਦੀ ਉਸ ਤਰ੍ਹਾਂ ਮੁਹਿੰਬੀ ਇਹ ਲੋਕਾਂ ਨੂੰ ਚਾਪਲ ਦਿੱਤਾ ਜਾਵੇ ਤਾਂ ਜੋ ਇਹ ਸਾਈਬਰ ਕ੍ਰਾਈਮ ਨਾ ਹੋ ਸਕੇ ਮਤਲਬ ਲੋਕਾਂ ਤੋਂ ਜਿਵੇਂ OTP ਲਿਆ ਜਾਂਦਾ ਉਹ ਤੇ ਪੜੇ ਲਿਖੇ ਲੋਕ ਉਹ ਜ਼ਿਆਦਾ ਵੇਵਦੇ ਆ ਜੇ ਘਣਪੜ ਘਟ ਦਿੰਦੇ ਹੈਗੇ ਜਮਨ ਪਿਛਲੇ ਦਿਨਾਂ ਦੇ ਵਿੱਚ ਇੱਕ ਡਾਕਟਰ ਨਾਲ ਠੱਗੀ ਮਾਰੀ ਵੱਡੀ ਵੱਗੀ ਜਾਰੀ ਆ ਬਲਾਜਮਨਾਂ ਜਾਟ ਕੀ ਅੰਦੀ ਦਾ ਸਟਾਰਡ ਪੜੇ ਲਿਖੇ ਲੋਕਾਂ ਨੂੰ ਜ਼ਿਆਦਾ ਕੀਤਾ ਜਾਂਦਾ ਓਹੀ ਹੋਈ ਆ ਕਿ ਅਸਲ ਸਾਬ ਨੂੰ ਇਹ ਕਹਾਂਗੇ ਕਿ ਜਿਹੜਾ ਵੀ ਇੱਥੇ ਬੰਦਾ ਵਿਜ਼ਿਟ ਕਰਦਾ ਉਹਨੂੰ ਤਾਂ ਐਕਚੁਅਲੀ ਇਲਾਈਟਨ ਕਰਾਂਗੇ ਤੇ ਬਾਕੀ ਪਬਲਿਕ ਨੂੰ ਥੋੜੇ ਥਰੂ ਅਸੀਂ ਇਲਾਈਟਨ ਕਰਦੇ ਆ ਕਿ ਕਿਸੇ ਨਾਲ ਵੀ ਉਹ ਤੇ ਮੋਬਾਈਲ ਦੇ ਉੱਤੇ ਹੀ ਆਉਂਦਾ ਕਿ ਆਹ ਚੀਜ਼ਾਂ ਤੁਸੀਂ ਕਿਸੇ ਨਾਲ ਨਹੀਂ ਸ਼ੇਅਰ ਕਰਨੀਆਂ ਜਿਦਾਂ ਪਿੰਨ ਹੈ, OTP ਹੈ। ਇਹ ਤਾਂ ਬੇਸਿਕ ਚੀਜ਼ਾਂ ਨੇ ਇਹਨਾਂ ਦਾ ਸਾਰਿਆਂ ਨੂੰ ਖਿਆਲ ਰੱਖਣਾ ਪਵੇਗਾ। ਬੰਦੇ ਕਈ ਵਾਰ ਗਰੀਟ ਚ ਆ ਕੇ, ਲਾਲਚ ਚ ਆ ਕੇ ਮੈਂ ਪੈਸੇ ਡਬਲ ਕਰ ਦਵਾਂ, ਟ੍ਰਿਪਲ ਕਰ ਦਵਾਂ, ਫਸ ਜਾਂਦੇ ਨੇ। ਤੋਂ ਨੇਚਰਲੀ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ ਕਿਉਂਕਿ ਕੋਈ ਵੀ ਬੰਦਾ ਆਪਣੇ ਕੋਲੋਂ ਫ੍ਰੀ ਪੈਸੇ ਤਾਂ ਦੇ ਨਹੀਂ ਸਕਦਾ। ਤੇ ਸਾਨੂੰ ਉਹ ਜੀ ਆਸ ਵੀ ਨਹੀਂ ਰੱਖਣੀ ਚਾਹੀਦੀ ਕਿਸੇ ਕੋਲੋਂ। ਸਭ ਜ਼ਿਆਦਾਤਰ ਗ੍ਰੇਟ ਠੱਗੀਆਂ ਪਾਈਦੀਆਂ ਹੈਗੀਆਂ ਨੇ। ਇਹ ਲੰਘਲਾ ਸਟੇਟਾਂ 'ਚ ਪਾਈਦੀਆਂ ਹੈਗੀਆਂ ਜਿਸ ਤਰ੍ਹਾਂ ਤੁਰ ਯੂਪੀ ਬਿਹਾਰ ਤੋਂ ਬਚਾ ਰਹੇ ਅਦਰਸ ਕਿ ਉਹ ਉਧਰ ਸਰਕਾਰਾਂ ਨਾਲ ਜਾਂ ਉਸ ਦੇ ਉੱਪਰ ਦੀ ਪੁਲਿਸ ਨਾਲ ਕੋਈ ਕੋਆਰਡੀਨੇਸ਼ਨ ਟਾਈਪ ਕੀਤਾ ਜਾ ਸਕਦਾ ਹੈ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਹੋ ਜਾਂ ਲਿਆਂਦਾ ਜਾ ਸਕਦਾ ਉਹ ਤੇ ਸਿਰਫ ਅਕਿਊਜ਼ ਫੜਨ ਦੇ ਵਿੱਚ ਅਸੀਂ ਉਹਨਾਂ ਨਾਲ ਟਾਈਪ ਕਰ ਸਕਦੇ ਆ ਅਦਰਵਾਇਸ ਤੇ ਜਦੋਂ ਮੋਬਾਈਲ ਤੇ ਬੈਠ ਗਿਆ ਤੁਸੀਂ ਇੱਥੇ ਬੈਠੇ ਆਸਟ੍ਰੇਲੀਆ ਵਾਲੇ ਕਿਸੇ ਬੰਦੇ ਨੂੰ ਲੁੱਟ ਲੋ ਆਸਟ੍ਰੇਲੀਆ ਵਾਲਾ ਤੁਹਾਨੂੰ ਲੁੱਟ ਲੋ देयर इज नो ਬਾਰ ਬਿਕਾਉਜ਼ ਡਿਜੀਟਲ ਵਰਲਡ ਜਿਹੜਾ ਹੈਗਾ ਉਹ ਇੱਕੋ ਹੀ ਹੈ ਕਿਤੇ ਬੈਠਾ ਵੀ ਬੰਦਾ ਕਿਸੇ ਨਾਲ ਕਨੈਕਟ ਕਰ ਸਕਦਾ ਹੈਗਾ ਉਹਨਾਂ ਨਾਲ ਰੈਪੋ ਕ੍ਰੀਏਟ ਕਰਨ ਦਾ ਤਾਂ ਤਾਂ ਇਹ ਜੇ ਅਸੀਂ ਕੋਈ ਪਾਰਟੀ ਭੇਜ ਕੇ ਉਥੋਂ ਕੋ ਬੰਦਾ ਚੱਕਣਾ ਹੋਵੇ ਆਦਰਵਾਇਸ ਹਮਨ ਤੁਸੀਂ ਇੱਥੇ ਬੈਠੇ ਹੋ ਜਾਂ ਕਿਤੇ ਹੋਰ ਬੈਠੇ ਹੋ ਇਟ ਡਸ ਨੋਟ ਮੈਟਰ ਸਰ ਹਮ ਗੂਗਲ ਪੇ ਟ੍ਰਾਂਜੈਕਸ਼ਨ ਹੁੰਦੀ ਹੈ ਪੁਲਿਸ ਕਹਿੰਦੀ ਕਿਦਾ ਰਿਕਾਰਡ ਨਹੀਂ ਮਿਲਦਾ ਕਿ ਇੱਥੇ ਪੋਸੀਬਲ ਹੋਏਗਾ ਜੀ ਗੂਗਲ ਪੇ ਕਿਸ ਨਾਲ ਡੈਫਿਨਿਟਲੀ ਕਰਾਂਗੇ ਉਹਦਾ ਮੋਬਾਈਲ ਦੇ ਵਿੱਚ ਰਿਕਾਰਡ ਹੁੰਦਾ ਨੇਚਰਲ ਹੈ ਜਿਹੜਾ ਉਹਦੇ ਵੱਡੇ ਵੱਡੇ ਸਰਵਰਾਂ ਉੱਤੇ ਸਾਰਾ ਕੁਝ ਹੁੰਦਾ ਇਟ ਟੇਕਸ ਰਿਲੇਟਡ ਟੂ ਦਾ ਟਾਈਮ ਪਰ ਫਿਰ ਕਿਉਂਕਿ ਐਕਸਕਲੂਸਿਵ ਫੈਸਿਲਿਟੀ ਹੈਗੀ ਆ ਇਮੀਡੀਟਲੀ ਮੇਲ ਕਰਿਆ ਕਰਾਂਗੇ ਐਸਐਚਓ ਸਾਹਿਬ ਦੇ ਐਕਚੁਅਲੀ ਉਹਨਾਂ ਸਾਰਿਆਂ ਨਾਲ ਜਿਹੜੇ ਹੈਗੇ ਆ ਸਰਵਿਸ ਪ੍ਰੋਵਾਈਡਰ ਉਹਨਾਂ ਨਾਲ ਕੰਟੈਕਟ ਹੋ ਜੇਗਾ ਲੋਕਾਂ ਦੀ ਟੀਮ ਹੈ ਸਾਰਾ ਸਟਾਫ ਇੱਥੇ ਤੋਂ ਜਿੰਨੇ ਸਾਈਬਰ ਤੇ ਸਾਡੇ ਕੋਲ ਸਪੈਸ਼ਲਿਸਟ ਬੰਦੇ ਸੀਗੇ ਉਹ ਸਾਰੇ ਇੱਥੇ ਲਗਾ ਦਿੱਤੇ ਨੇ